ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ। ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਆ ਖੁੱਡੇ ਆਪਣੇ। ਤੇ ਮੀਂਹ ਦਾ ਮੌਸਮ ਹੈ, ਬਾਕੀ ਤੁਹਾਨੂੰ ਪਤਾ ਹੀ ਹੈ, ਚਾਰ ਪੰਜ ਦਿਨ ਹੋ ਗਏ ਮੀਂਹ ਬਹੁਤ ਹੀ ਜ਼ਿਆਦਾ ਪਈ ਜਾਂਦਾ, ਕਦੇ ਪੈ ਜਾਂਦਾ ਬਾਬੇ, ਕਦੇ ਰੁਕ ਜਾਂਦਾ ਹੈ। ਤੁਹਾਡੇ ਸਾਹਮਣੇ ਹੈ। ਨਾਲੇ ਤੁਹਾਨੂੰ ਪਤਾ ਹੀ ਹੈ ਜਿਵੇਂ ਪੰਜਾਬ ਦੇ ਉਧਰ ਪੰਜਾਬ ਪੰਜਾਬ ਵਾਲੀ ਸਾਈਡ, ਆਪਾਂ ਚਲੋ ਹਰਿਆਣੇ ਤੇ ਪੰਜਾਬ ਦੇ ਵਿੱਚ ਆ ਗਏ, ਜਿਹੜਾ ਪੰਜਾਬ ਵਾਲੀ ਸਾਈਡ ਹੈ ਕੁਝ ਕੁ ਪਿੰਡ ਤੇ ਉੱਥੇ ਪਾਣੀ ਆ ਗਿਆ ਮਿੱਤਰੋ, ਠੀਕ ਹੈ। ਖੇਤਾਂ ਖੁੱਤਾਂ 'ਚ ਬਾਹਲਾ ਨੁਕਸਾਨ ਕਰਤਾ ਪਾਣੀ ਨੇ, ਠੀਕ ਹੈ। ਕਈ ਪਿੰਡ ਆ ਗਏ ਆ, ਤਰਨ ਤਾਰਨ ਵਾਲੀ ਸਾਈਡ ਲਾ ਲਓ, ਇੱਧਰ ਲਾ ਲਓ, ਤੇ ਬਹੁਤ ਪਾਣੀ ਆ ਗਿਆ, ਬਹੁਤ ਨੁਕਸਾਨ ਕਰਤਾ ਬਾਬਿਓ। ਤੇ ਉਰੇ ਤਾਂ ਬਚਤ ਹਜੇ ਨਾਲੀ ਜਿਹੜੀ ਜਿਹਨੂੰ ਕਹਿੰਦੇ ਘੱਗਰ, ਤੇ ਉਹ ਕੱਲ ਛੇ ਫੁੱਟ ਥੱਲੇ ਵਗ ਗਈ ਸੀ। ਤੇ ਅੱਜ ਦੇਖੋ, ਅੱਜ ਦਾ ਕੋਈ ਪਤਾ ਨਹੀਂ, ਮੀਂਹ ਵੀ ਆਇਆ ਸੀ ਅੱਜ, ਤੇ ਮੀਂਹ ਆ ਵੀ ਸਕਦਾ, ਹੋਰ ਵੀ ਆ ਸਕਦਾ। ਆ ਕਰੋ ਚੈੱਕ, ਤੇ ਕੋਈ ਪਤਾ ਨਹੀਂ। ਚਲੋ ਚਲੋ, ਇਹ ਤਾਂ ਹੁਣ ਰੱਬ ਦੇ ਰੰਗ ਨੇ ਬਾਬਿਓ, ਹੈ ਆਪਾਂ ਤਾਂ ਕੀ ਕਰ ਸਕਦੇ ਹਾਂ। ਤੇ ਆਪਾਂ ਖੁੱਡੇ ਖੋਲਦੇ ਹਾਂ, ਤੇ ਖੁੱਡਿਆਂ ਅੰਦਰ ਵੀ ਪਾਣੀ ਵੜ ਗਿਆ ਸੀ ਬਾਬਿਓ, ਦਿਖਾਉਂਦੇ ਹਾਂ ਤੁਹਾਨੂੰ ਖੋਲ ਕੇ। ਜੀ ਮੇਰੇ ਵੀਰੋ, ਖੋਲਿਆ ਖੁੱਡਾ, ਤੇ ਕੱਲ ਤਾਂ ਬਹੁਤ ਹੀ ਬੁਰਾ ਹਾਲ ਸੀ। ਐਂ ਦੇਖਿਓ, ਇਹਦੇ ਲੱਛਣ ਦੇਖ ਲਓ, ਲੱਕੜ ਚੱਕ ਲਈ ਐਨੇ। ਚਲੋ, ਤੇ ਕੱਲ ਤਾਂ ਬਾਬਿਓ ਬਹੁਤ ਹੀ ਬੁਰਾ ਹਾਲ ਸੀ। ਕੱਲ ਤਾਂ ਆਪਾਂ ਯਾਰ ਦਾਣੇ ਆਪਣੇ ਤੋਂ ਪਾਏ ਨਹੀਂ ਗਏ, ਕਿਉਂ ਝੂਠ ਮਾਰਾਂ ਆਪਾਂ। ਚੋਬਰ ਨੇ ਕਰਿਆ ਸੀ ਇਹਨਾਂ ਦਾ ਦਾਣਾ ਪਾਣੀ, ਤੇ ਬਾਕੀ ਆ ਕਲੀ ਡੇਗਤੀ ਸੀ ਚੋਬਰ ਨੇ। ਪਤਾ ਨਹੀਂ ਯਾਰ ਇਹ ਤੋਂ ਡੁੱਲ ਗਿਆ, ਤੋੜੇ ਤੋਂ ਪਾਣੀ ਥੱਲੇ ਡੁੱਲ ਗਿਆ, ਪਤਾ ਨਹੀਂ ਮੀਂਹ ਦਾ ਪਾਣੀ ਆ ਗਿਆ, ਠੀਕ ਹੈ, ਇਹਨਾਂ ਜਾਲੀਆਂ ਤੋਂ, ਜਾਲੀਆਂ ਚੋਂ, ਤੇ ਐ ਨਹੀਂ ਪਤਾ ਹੁਣ। ਤੇ ਬਾਕੀ ਬਹੁਤ ਹੀ ਬੁਰਾ ਹਾਲ ਹੋ ਗਿਆ। ਤੇ ਸਭ ਤੋਂ ਮਾੜੀ ਖਬਰ ਇਹ ਹੈ, ਇੱਕ ਇੱਕ ਬੱਚੇ ਦੇ ਤਾਂ ਫੁੰਸੀ ਹੋ ਹੋ ਰਹੀ ਸੀ, ਠੀਕ ਹੈ, ਇੱਕ ਦੋ ਦੇ ਹੋਰ ਹੋ ਗਈ ਬਾਬਿਓ, ਅਜੇ ਸ਼ੁਰੂ ਹੋਈ ਜਾਂਦੀਆਂ ਛੋਟੀਆਂ ਛੋਟੀ ਛੋਟੀ, ਇੱਕ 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 ਫੁੰਸੀ ਆ ਦੋਨਾਂ ਦੇ, ਤੇ ਉਹ ਵੀ ਦਿਖਾਣਾ ਮੈਂ ਤੁਹਾਨੂੰ। ਨਾਲੇ ਬੱਚੇ ਕੱਢਦੇ ਆ ਬਾਹਰ, ਨਾਲੇ ਜਿਹੜੀਆਂ ਬਿੱਠਾਂ ਗਿੱਲਾਪਨ ਜਿਹਾ ਹੈਗਾ, ਇਹ ਕਹੀ ਨਾਲ ਕਰ ਦਿੰਦੇ ਸਾਫ਼, ਠੀਕ ਹੈ। ਜੇ ਬਿਮਾਰੀਆਂ ਤੋਂ ਬਚਣਾ, ਆਪਦੇ ਕਬੂਤਰ ਸੈੱਟ ਤੰਦਰੁਸਤ ਰੱਖਣੇ ਆ, ਤਾਂ ਖੁੱਡੇ ਸਾਫ਼ ਕਰ ਦਿਆ ਕਰੋ ਮੇਰੇ ਵੀਰੋ, ਠੀਕ ਹੈ। ਨਹੀਂ ਤਾਂ ਜੇ ਰਿਸਕ ਚੱਕਣਾ ਤਾਂ ਚੱਕ ਲਿਓ, ਕੋਈ ਦਿੱਕਤ ਨਹੀਂ। ਤੇ ਇੱਕ ਬੱਚੇ ਤੇ ਮੈਨੂੰ ਡੋਟ ਹਲੇ ਵੀ ਹੈ, ਆ ਮੈਂ ਦਿਖਾਉਣਾ, ਕੱਲ ਦਾ ਡੋਟ ਹੈ, ਆ ਕਰੋ ਚੈੱਕ, ਆ ਕਿਵੇਂ ਇਕੱਠਾ ਹੋ ਕੇ ਬੈਠਾ। ਇੱਕ ਮਿੰਟ, ਫੋਨ ਆਉਣ ਲੱਗ ਗਿਆ। ਜੀ ਮੇਰੇ ਵੀਰੋ, ਬੰਨਤਾ ਜੀ ਕਬੂਤਰ ਛਤਰੀ ਤੇ, ਤੇ ਬੱਚੇ ਛੱਡ ਦਈਏ, ਕੱਢ ਦਈਏ। ਤੇ ਬੱਚੇ ਜਦੋਂ ਕੱਢ ਦਾਂਗੇ ਆਪਾਂ ਸਾਰੇ, ਤੇ ਜਿਹੜੇ ਇੱਧਰਲੇ ਜਾਨਵਰ ਆ ਜਿਹੜੇ ਆਂਡੇ ਤੇ ਬੈਠੇ, ਉਹ ਤਾਂ ਬੈਠੇ ਰਹਿਣਗੇ ਯਾਰ, ਠੀਕ ਹੈ। ਬਾਕੀ ਸਾਰੇ ਤਾਂ ਉੱਤੇ ਹੀ ਬੈਠੇ, ਬਸ ਬੱਚੇ ਹੀ ਥੱਲੇ ਨੇ। ਤੇ ਆਹ ਸਾਫ਼ ਕਰਦੇ ਆ ਯਾਰ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਆਹ ਸਾਫ਼ ਕਰਦੇ ਆ, ਨਾਲੇ ਪਾਣੀ 'ਚ ਪਾਉਂਦੇ ਆ ਟੈਟਰਾਸਾਈਕਲਿਨ, ਠੀਕ ਹੈ। ਇੱਕ ਬੱਚਾ ਢਿੱਲਾ ਲੱਗਦਾ ਮੈਨੂੰ, ਆ ਬੈਠਾ ਰਸਤਾ, ਇਹ ਮੈਨੂੰ ਢਿੱਲਾ ਲੱਗਦਾ। ਰਾਤ ਵੀ ਮੈਂ ਦੇਖਿਆ ਸੀ ਆ ਕੇ ਦੁਕਾਨ ਤੋਂ, ਤੇ ਢਿੱਲਾ ਆਇਆ ਸੀਗਾ ਯਾਰ, ਇਕੱਠਾ ਹੋ ਕੇ ਬੈਠਾ ਸੀ, ਤਾਂ ਕਰਕੇ ਆਲਾ ਦਿਖਾ ਦਈਏ ਤੁਹਾਨੂੰ। ਉਹ ਤਾਂ ਸੈੱਟ ਹੈ, ਐਂ ਤਾਂ ਚੱਲਦਾ ਫਿਰਦਾ ਜਮਾ ਸੈੱਟ ਹੈ। ਤੇ ਮੈਨੂੰ ਥੋੜਾ ਜਿਹਾ ਲੱਗਿਆ ਡੋਟ ਜਿਹਾ ਲੱਗਿਆ, ਪਤਾ ਤਾਂ ਆਪਾਂ ਨੂੰ ਲੱਗ ਹੀ ਜਾਂਦਾ ਹੈ ਬੱਚੇ ਦਾ, ਤਾਂ ਕਰਕੇ।
ਲੋ ਜੀ, ਛੱਡਤਾ ਤੇ ਛਤਰੀ ਸਿੱਧੀ ਕਰਤੀ ਹੈ ਸਿੱਧੀ। ਹਾਂਜੀ ਮੇਰੇ ਵੀਰੋ, ਜਿਹੜੇ ਨਵੇਂ ਬੱਚਿਆਂ ਦੇ ਮੈਂ ਫੁੰਸੀਆ ਕਹਿੰਦਾ ਕਹਿੰਦਾ ਸੀ, ਦੇਖੋ ਆ ਕਰੋ ਚੈੱਕ। ਇਹ ਖੜ ਜੋ, ਖੜ ਜੋ, ਖੜ ਜੋ, ਇੱਕ ਐਕਸ ਤੇ ਇਹ ਖੜ ਜਾ। ਆ ਦੇਖੋ ਮੇਰੇ ਵੀਰੋ, ਆ ਹੋ ਰਹੀ ਥੋੜੀ ਜਿਹੀ, ਹਜੇ ਤਾਂ ਜਮਾਂ ਹੀ ਥੋੜੀ ਹੈ ਤੇ ਹੌਲੀ ਹੌਲੀ ਕੰਮ ਵੱਧ ਜੂਗਾ, ਮੈਨੂੰ ਪਤਾ। ਤਾਂ ਕਰਕੇ ਆਪਾਂ ਜੇ ਹੁਣ ਗੌਰ ਕਰ ਲਾਂਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕੰਮ ਵੱਧ ਗਿਆ ਫਿਰ ਲੋਟ ਨਹੀਂ ਆਂਦਾ। ਬਾਕੀ ਕਿੰਨੇ ਬੱਚੇ ਕੱਢਤੇ ਆਪਾਂ? ਪੰਜ ਕੱਢਤੇ। ਲਓ ਜੀ, ਇਹ ਬੱਚਾ ਕਰੋ ਚੈੱਕ, ਕਿੰਨਾ ਵੱਡਾ ਜ਼ਖਮ ਹੋ ਗਿਆ, ਠੀਕ ਹੈ। ਕਿੱਥੇ ਇੱਕ ਫੁੰਸੀ ਸੀ ਤੇ ਹੁਣ ਦੇਖਿਓ ਕੀ ਬਣ ਗਿਆ। ਉਹ ਨਹੀਂ ਹੁੰਦੇ ਕਬੂਤਰ ਜੇ ਜਿਹਦੀ ਨੱਕ ਐਵੇਂ ਜੀ ਹੁੰਦੀ ਹੈ, ਵੱਡੀ ਜੀ ਹੁੰਦੀ ਹੈ ਨਾ, ਉਹਦੇ ਨਾਲ ਦਾ ਬਣ ਗਿਆ ਇਹ ਤਾਂ। ਚਲੋ ਲਾਨੇ ਆ ਇਹਦੇ ਦਵਾਈ, ਠੀਕ ਹੈ। ਬਾਹਲਾ ਕੰਮ ਟੇਡਾ ਹੋ ਗਿਆ ਤਾਂ ਪੰਗਾ। ਲੈ ਵੀ ਮਿੱਤਰਾ ਚੱਲ ਨਾ, ਤਾਰ ਤੇ ਨਹੀਂ ਛਤਰੀ ਤੇ। ਇੱਕ ਤਾਰਾਂ ਯਾਰ, ਘਰਦਿਆਂ ਨੇ ਤਾਰਾਂ ਵੀ ਲਾ ਰੱਖੀਆਂ, ਇਹ ਵੀ ਬਹੁਤ ਮੈਨੂੰ ਉਹ ਕਰਦੀਆਂ ਹਨਾ। ਤੇ ਇਹ ਤੇ ਬੰਨਦਾ ਮੈਂ ਇੱਕ ਹੋਰ ਕਬੂਤਰ ਤੇ ਇਹ ਕਰ ਦਿੰਦਾ ਖੜੀ, ਦੋ ਛਤਰੀਆਂ ਹੋ ਜਾਣਗੀਆਂ ਵਧੀਆ ਇੱਧਰ ਉੱਧਰ। ਮਾੜੀ ਜੀ ਦੇ ਮੌਸਮ ਵੀ ਖਰਾਬ ਹੀ ਆ, ਜ਼ਿਆਦਾ ਉੱਚੀ ਨਹੀਂ ਲਾਉਂਦੇ ਛਤਰੀ, ਨੀਵੀਂ ਨੀਵੀਂ ਲਾ ਦਾਂਗੇ। ਕਬੂਤਰ ਫੜ ਲਈਏ ਤੇ ਛਤਰੀ ਲਾ ਦਈਏ। ਹਾਂਜੀ ਮੇਰੇ ਵੀਰੋ, ਦੋ ਛਤਰੀਆਂ ਲਾਤੀਆਂ ਆਪਾਂ, ਠੀਕ ਹੈ। ਤੇ ਬਾਕੀ ਬੱਚੇ ਵੀ ਡਾਰੀ ਵਾਲੇ ਹੋ ਗਏ ਬਾਬਿਓ, ਠੀਕ ਹੈ ਕਿ ਨਹੀਂ? ਸਾਰੇ ਬੱਚੇ ਇਹ ਛਤਰੀ ਤੇ ਸੀ ਤੇ ਤਿੰਨ ਉੱਡ ਕੇ ਉੱਥੇ ਬਹਿ ਗਏ, ਠੀਕ ਹੈ। ਮਤਲਬ ਇਹ ਹੁਣ ਬਾਹਰ ਕੱਢਣ ਵਾਲੇ ਹੋ ਗਏ ਲਗਭਗ, ਠੀਕ ਹੈ। ਤੇ ਇਹਨਾਂ ਨੂੰ ਜੇ ਡੇਲੀ ਕੱਢਾਂਗੇ ਤਾਂ ਚੰਗੀ ਗੱਲ ਹੈ ਤੇ ਵਧੀਆ ਗਿੱਜ ਜਾਣਗੇ, ਇੱਧਰ ਉੱਧਰ ਨਹੀਂ ਬੈਠਣਗੇ। ਹੁਣ ਤਾਂ ਛਤਰੀਆਂ ਤੇ ਜਾਣ ਲੱਗ ਗਏ, ਤੁਹਾਡੇ ਸਾਹਮਣੇ ਹੀ ਹੈ ਬਾਕੀ। ਤੇ ਥੋੜੀ ਦੇਰ ਬਾਅਦ ਫੜਕਾਵਾਂਗੇ, ਦਿਖਾਵਾਂਗੇ ਵੀ ਤੁਹਾਨੂੰ, ਮਾੜਾ ਮੋਟਾ ਛੇੜ ਦਾਂਗੇ ਇਹਨਾਂ ਨੂੰ। ਤੇ ਗੇੜੇ ਤਾਂ ਹਲੇ ਪਵਾਉਂਦੇ ਨਹੀਂ ਯਾਰ, ਕੀ ਫਾਇਦਾ, ਮੌਸਮ ਵੀ ਖਰਾਬ ਹੈ, ਐਵੇਂ ਬੱਚਾ ਗਵਾਚ ਜੂਗਾ ਹੈ। ਬਾਕੀ ਮੈਂ ਚੋਬਰ ਨੂੰ ਕਰਿਆ ਫੋਨ ਤੇ ਆਈ ਜਾਂਦਾ। ਆ ਇੱਟਾਂ ਉੱਟਾਂ ਚੱਕ ਕੇ ਜਿਹੜੀਆਂ ਬਿੱਠਾਂ ਜੀਆਂ, ਗੰਦ ਜਿਹਾ ਹੈਗਾ ਇਹ ਸਾਰਾ। ਤੇ ਆ ਦੇਖਿਓ ਕਲੀ ਵੀ ਗਿੱਲੀ ਹੋ ਰਹੀ ਹੈ ਇਹ, ਐਨੀ ਐਨੀ ਕਲੀ ਡੇਗ ਰੱਖੀ ਚੋਬਰ ਨੇ। ਚਲੋ ਚੋਬਰ ਵੀ ਵਿਚਾਰਾ ਕੀ ਕਰੇ ਹੁਣ, ਗਿੱਲਾ ਕਲੀ ਡੇਗ ਸਕਦਾ, ਹੋਰ ਤਾਂ ਕੁਝ ਕਰ ਨਹੀਂ ਸਕਦਾ ਹੈ। ਇੱਕ ਮੌਸਮ ਐਵੇਂ ਹੈ। ਤੇ ਇੱਕ ਉਹਦੇ ਥੱਲੇ ਆਂਡੇ ਵੀ ਚੇਂਜ ਕਰਨੇ ਆ ਬਾਬਿਆਂ ਆਪਾਂ, ਕਬੂਤਰ ਥੱਲੇ ਉਹ ਲੱਗ ਗਿਆ ਸ਼ਾਖੀ ਨਾਲ ਯਾਰ, ਆ ਬੈਠੀ ਸ਼ਾਖੀ। ਤੇ ਆਂਡੇ ਦੇਖੀਏ ਆਪਾਂ, ਖੜ ਜਾਓ, ਆਂਡੇ ਰੱਖੇ ਸੀ ਉਰੇ। ਹਾਂਜੀ ਮੇਰੇ ਵੀਰੋ, ਚੱਕ ਲਏ ਜੀ ਆਂਡੇ, ਇੱਕ ਪਟਿਆਲੇ ਵਾਲੇ ਦਾ, ਇੱਕ ਪਤਾ ਨਹੀਂ ਕਿਹਦਾ, ਠੀਕ ਹੈ ਕਿ ਨਹੀਂ? ਤੇ ਇੱਕ ਆਂਡਾ ਰਹਿ ਗਿਆ ਪਟਿਆਲੇ ਵਾਲੇ ਦਾ। ਮੈਂ ਕਿਹਾ ਚੱਲ ਯਾਰ ਪਟਿਆਲੇ ਵਾਲੇ ਦੇ ਦੋ ਬੱਚੇ ਤਾਂ ਹੈਗੇ ਆ, ਉਹਨਾਂ ਨਾਲ ਦੇ ਆ। ਆਹ ਦੇਖੋ ਬਾਬੇ ਤੁਹਾਡੇ ਸਾਹਮਣੇ ਡਾਰੀਆਂ ਮਾਰੀ ਜਾਂਦੇ ਆ, ਦੇਖੋ ਕਰੋ ਚੈੱਕ, ਠੀਕ ਹੈ। ਐਵੇਂ ਹੀ ਪੱਕੇ ਹੋ ਜਾਣਗੇ ਆਪਣੇ ਘਰ ਦੇ। ਤੇ ਆਂਡੇ ਚੇਂਜ ਕਰ ਰਹੀ ਆਪਾਂ, ਲਾਈਟ ਲਾਈ ਲਈ ਹਨਾ, ਹਨੇਰਾ ਹੋ ਰਿਹਾ, ਬਾਕੀ ਲਾਈਟ ਲਾ ਲਈਏ। ਲਓ ਜੀ, ਤੇ ਆਂਡੇ ਕਰਦੀ ਚੇਂਜ। ਉਹ ਆਂਡਿਆਂ ਨੂੰ ਯਾਰ ਲਾ ਲਓ ਲਗਭਗ ਦੋ ਤਿੰਨ ਦਿਨ ਤਾਂ ਹੋ ਗਏ ਲਗਭਗ ਮੇਰੇ ਹਿਸਾਬ ਨਾਲ, ਠੀਕ ਹੈ ਯਾਰ। ਗੌਰ ਜੀ ਯਾਰ ਘੱਟ ਜੇ ਗਈ ਯਾਰ, ਦੁਕਾਨ ਤੇ ਜਾਣਾ ਪੈਂਦਾ ਹੁਣ ਆਪਾਂ ਨੂੰ, ਕੀ ਦੱਸੀਏ ਬਸ, ਤਾਂ ਕਰਕੇ ਥੋੜਾ ਜਿਹਾ ਉਹ ਹੋ ਗਿਆ। ਇਹ ਧਰਦੀਆਂ ਉਰੇ ਤੇ ਇਹ ਚੱਕ ਲਈਆਂ ਆਂਡੇ ਐਵੇਂ।
ਲੋ ਜੀ, ਧਰਤਾ ਆਂਡਾ ਇੱਕ। ਇਹ ਮੰਨ ਕਰੇ ਭੂਰੂ ਦਾ ਵੀ ਹੋ ਸਕਦਾ ਜਿਹਤੇ ਆ ਲਾਈਨ ਜੀ ਵੱਜੀ ਹੋਈ ਹੈ, ਠੀਕ ਹੈ। ਮੰਨ ਕਰੇ ਹੈੱਡ ਦਾ ਵੀ ਹੋ ਸਕਦਾ। ਓਏ ਹੋਏ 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 ਹੋਏ, ਗਿਆ ਸੀ ਬਾਬੇ ਮੈਂ ਤਾਂ, ਕੰਮ ਹੋ ਗਿਆ ਸੀ ਮੇਰਾ ਤਾਂ। ਅੱਜ ਜਾਲੀ ਜੀ ਦਾ ਪੱਟੀ ਜਾਂਦੀ ਆ ਜਾਲੀ ਜੀ ਆ ਇੱਟ ਅੜ ਗਈ ਬਾਬੇ ਨੂੰ, ਠੀਕ ਹੈ। ਤੇ ਜਿਹੜੇ ਬੱਚੇ ਆ, ਸ਼ੁਕਰ ਹੈ ਜ਼ਿਆਦਾ ਜਾਲੀ ਪੱਟੀ ਵੀ ਨਹੀਂ ਗਈ। ਆ ਲਾ ਵੀ ਐਵੇਂ ਹੀ ਰੱਖੀ ਹੈ, ਵੈਸੇ ਟੈਂਪਰੇਰੀ ਕੰਮ ਕਰ ਰੱਖਿਆ। ਡਿੱਗਦਾ ਤਾਂ ਮੈਂ ਬਹੁਤ ਭੈੜਾ ਜੇ ਜਾਲੀ ਨਾ ਹੁੰਦੀ। ਹਾਂਜੀ, ਦੂਜੇ ਖੁੱਡੇ ਵਿੱਚ ਐਂਟਰੀ ਕਰਤੀ ਏ। ਇੱਧਰ ਵੀ ਦੇਖ ਲਈਏ ਕੀ ਮਾਹੌਲ ਹੈ ਕੀ ਨਹੀਂ ਹੈ। ਤੇ ਲਗਭਗ ਇਹ ਤਾਂ ਸੁੱਕਿਆ ਪਿਆ, ਠੀਕ ਹੈ। ਮੇਰੇ ਹਿਸਾਬ ਨਾਲ ਇੱਧਰ ਵੀ ਕਲੀ ਡੇਗਤੀ ਸੀ ਚੋਬਰ ਨੇ। ਵੈਸੇ ਇੱਧਰ ਕੋਈ ਜ਼ਿਆਦਾ ਇਸ਼ੂ ਵਾਲੀ ਗੱਲ ਨਹੀਂ, ਕੋਈ ਨਹੀਂ ਯਾਰ, ਇੱਧਰ ਵੀ ਚੱਕ ਦਾਂਗੇ ਯਾਰ। ਪਾਣੀ 'ਚ ਪਹਿਲੀ ਗੱਲ ਟੈਟਰਾਸਾਈਕਲਿਨ ਪਾਉਂਦੇ ਅੱਜ ਯਾਰ, ਜ਼ਰੂਰੀ ਹੈ, ਠੀਕ ਹੈ। ਮੀਂਹ ਦਾ ਮੌਸਮ ਹੈ, ਤੁਹਾਨੂੰ ਪਤਾ ਹੀ ਹੈ। ਬਾਕੀ ਬਾਕੀ ਆ ਬੱਚੇ ਜਿਹੜੇ ਆਪਾਂ ਆਂਡਿਆਂ ਚੋਂ ਕੱਢੇ ਸੀ, ਤੇ ਆਹ ਕਰੋ ਚੈੱਕ, ਐਡੇ ਐਡੇ ਹੋ ਗਏ ਬਾਬੇ ਦੀ ਕਿਰਪਾ ਨਾਲ, ਠੀਕ ਹੈ। ਤੇ ਫੀਡ ਫੂਡ ਦਾਣੇ ਰੱਖੇ ਨਹੀਂ ਹਲੇ, ਜਦੋਂ ਦਾਣੇ ਰੱਖ ਦਾਂਗੇ ਉਦੋਂ ਫੀਡ ਕਰ ਦੇਣਗੇ। ਬਾਕੀ ਆ ਬਿੱਠਾਂ ਬੁੱਠਾਂ ਉੱਤੋਂ ਵੱਜ ਜਾਂਦੀ ਆ, ਜਾਨਵਰ ਬੈਠੇ ਆ ਤੁਹਾਡੇ ਸਾਹਮਣੇ, ਤਾਂ ਕਰਕੇ। ਬਾਕੀ ਐਡੇ ਐਡੇ ਹੋ ਗਏ ਬੱਚੇ। ਤੇ ਸ਼ਾਹ ਅੱਖੇ ਦਾ ਕਿਵੇਂ ਪਤਾ ਲੱਗੂਗਾ? ਚਲੋ ਉਹਦਾ ਬਾਅਦ ਚ ਦੇਖ, ਬਾਅਦ ਦੀ ਬਾਅਦ ਦੀ ਗੱਲ ਹੈ, ਪਾਲੇ ਆਣ ਦੋ ਇੱਕ ਵਾਰੀ। ਤੇ ਸਾਤੇ ਵਾਲੇ ਥੱਲੇ ਪਏ ਆਂਡੇ, ਤੇ ਆ ਚਿੱਟੀ ਵਾਲੇ ਨੇ ਵੀ ਧਰ ਲਏ, ਚਿੱਟੀਆਂ ਵਾਲੇ ਨੇ। ਕਬੂਤਰੀ ਆਇਆ ਇਹਦੇ ਨਾਲ, ਆ ਬੈਠੀ ਕਾਲੇ ਪੋਟੇ ਵਾਲੀ। ਤੇ ਇਹਦੇ ਆਂਡੇ ਬੱਚੇ ਕਢਾਣੇ ਨਹੀਂ ਸੀ, ਚਲੋ ਯਾਰ ਧਰ ਲਏ, ਹੁਣ ਪੈਰ ਕੱਢ ਲੈਣ ਦੋ, ਦੇਖ ਲਾਂਗੇ ਰਿਜ਼ਲਟ ਇਹਦਾ ਵੀ। ਇਹਦੇ ਨਾਲ ਕਬੂਤਰੀ ਉਹ ਲਾਣੀ ਜਿਹੜੀ ਆਪਾਂ ਛਤਰੀ ਤੇ ਬੰਨੀ ਹੋਈ ਹੈ, ਲਾਲ ਚੀਨੀ ਜੀ, ਉਹ ਲਾਣੀ ਹੈ ਕਬੂਤਰੀ, ਉਹਦੇ ਨਾਲ ਬੱਚੇ ਕਢਾਣੇ ਆ ਇਹਦੇ। ਤੇ ਚਲੋ ਕੋਈ ਨਹੀਂ, ਦੇਖਦੇ ਆ। ਬਸ ਇਹ ਬੱਚਾ ਯਾਰ ਥੋੜਾ ਜਿਹਾ ਹਲਦਾ ਨਹੀਂ, ਤੇ ਜਿਹੜਾ ਢਿੱਲਾ ਉਹਦਾ ਵੀ ਕਰਦੇ ਆ ਇਲਾਜ। ਇੱਕ ਆਂਡਾ ਰਹਿ ਗਿਆ ਪਟਿਆਲੇ ਵਾਲੇ ਦਾ, ਤੇ ਬਸ ਡੇਗ ਹੀ ਦਿੰਨੇ ਹਨਾ, ਇਹ ਕੀ ਕੰਮ ਦਾ ਹੁਣ, ਬਸ ਬਹੁਤ ਹੈ। ਦੋ ਬੱਚੇ ਬੈਠੇ ਆ ਇਹਦੇ ਨਾਲ ਦੇ, ਜਿਹੜਾ ਆਂਡਾ ਇਹ, ਠੀਕ ਹੈ। ਦੋ ਬੈਠੇ ਆ ਤੇ ਇੱਕ ਆਪਾਂ ਧਰਤਾ, ਦੇਖੋ ਨਿਕਲਦੇ ਆ ਕਿ ਨਹੀਂ। ਨਹੀਂ ਨਿਕਲਦੇ ਬੱਚੇ, ਇਹਨਾਂ ਨੂੰ ਡੇਗ ਦੇਣਾ ਗੱਟੇ 'ਚ। ਬਾਕੀ ਯਾਰ ਸਾਰਾ ਗੰਦ ਪਿੱਲਾ ਹੀ ਪਿਆ, ਕਰਿਓ ਚੈੱਕ, ਆ ਕਰਿਓ ਚੈੱਕ, ਗੰਦ ਬਿੱਲ ਦੇਖੋ ਕੋਠੇ ਦੇ ਵਿੱਚ ਦੀ ਸੀ ਇਹ। ਬਾ ਕੀ ਦੱਸਾਂ ਯਾਰ ਬਾਬੇ, ਤਿੰਨ ਦਿਨ ਹੋ ਗਏ ਦੁਕਾਨ ਤੇ ਆ। ਅੱਜ ਵੀ ਜਾਣਾ ਸੀ, ਅੱਜ ਦਾ ਵੈਸੇ ਫਿਰ ਬੰਦੇ ਪੂਰੇ ਆ ਦੁਕਾਨ ਤੇ, ਤਾਂ ਕਰਕੇ ਮੈਂ ਕਿਹਾ ਮੈਂ ਕੀ ਕਰੂੰਗਾ ਹੁਣ, ਤੁਸੀਂ ਤਾਂ ਹੈਗੇ ਹੀ ਹੋ, ਤਾਂ ਕਰਕੇ ਆਪਾਂ ਗਏ ਨਹੀਂ। ਤੇ ਆਂਡਿਆਂ ਤੇ ਬਹਿ ਕੀ ਭਾਲਦਾ ਹੋਰ ਨਾ ਆਂਡੇ ਧਰਾ ਦੀ ਤੂੰ, ਆਂਡੇ ਪਏ ਨੇ ਤੇਰੇ ਆਪ ਏ।
ਬਹਿ ਬਹਿ ਆਂਡਿਆਂ ਤੇ ਬਹਿ। ਸਟੂਡੀਓ ਖੋਲ ਲਿਆ ਸੀ ਤੇ ਇੱਕ ਜੋੜੀ ਅੰਦਰ ਵੀ ਛੱਡੀ ਹੋਈ ਹੈ ਬਾਬੇ ਆਪਾਂ ਇਹਨੂੰ ਵੀ ਹੋ ਗਏ ਲਗਭਗ ਦੋ ਤਿੰਨ ਦਿਨ, ਮੇਰਾ ਐਸਟੀਮੇਟ ਇੰਨਾ ਹੀ ਹੈ, ਦੋ ਤਿੰਨ ਦਿਨ ਹੋ ਗਏ। ਬਾਕੀ ਕਮਰੇ 'ਚ ਵੀ ਗੰਦ ਤੁਹਾਡੇ ਸਾਹਮਣੇ ਆ, ਦਾਣੇ ਦੇਖੋ ਕਿੰਨੇ ਡੋਲ ਰੱਖੇ ਥੱਲੇ। ਤੇ ਲਗਭਗ ਤਾਂ ਲੱਗ ਗਈ ਹੋਊਗੀ ਜੋੜੀ ਜਿੱਥੋਂ ਤੱਕ ਮੈਨੂੰ ਲੱਗਦਾ। ਤੇ ਇਹਨੂੰ ਵੀ ਛੱਡਦੇ ਆ ਬਸ ਖੁੱਡੇ ਤੇ, ਠੀਕ ਹੈ। ਦੇਖਦੇ ਆ ਵੀ ਕਿਹੜੇ 'ਚ ਛੱਡੀਏ ਕਿਹੜੇ 'ਚ ਨਹੀਂ, ਕਿਉਂਕਿ ਜੇ ਜਿਹੜੇ ਜਿਹਦੇ ਨਾਲ ਪਹਿਲਾਂ ਆਪਾਂ ਜੋੜੀ ਲਾਈ ਹੋਈ ਸੀ ਕਬੂਤਰ ਦੀ ਤੇ ਕਬੂਤਰੀ ਦੀ, ਤੇ ਉਹਦੇ ਨਾਲ ਫੇਰ ਨਾ ਲੱਗ ਜੇ, ਤਾਂ ਕਰਕੇ ਦੇਖ ਕੇ ਛੱਡਾਂਗੇ ਬਈ। ਪਹਿਲਾਂ ਵਾਲੀ ਜੋੜੀ ਦਾ ਕੋਈ ਹੈ ਤਾਂ ਨਹੀਂ, ਦੇਖਦੇ ਆ, ਚਲੋ ਖੜ ਜਾਓ। ਲਓ ਜੀ ਛੱਡਤੀ ਜੀ ਜੋੜੀ, ਠੀਕ ਹੈ। ਦਿਖਾ ਦਿਆਂ ਤੁਹਾਨੂੰ ਕਿੱਥੇ ਹੈ। ਆ ਰਿਹਾ ਸ਼ਾਖਾ ਮੇਰੇ ਵੀਰੋ ਤੇ ਕਬੂਤਰੀ ਹੋ ਰਹੀ, ਤੇ ਕੰਮ ਜਮੇ ਟੇਢਾ ਹੋ ਰਿਹਾ। ਤੇ ਆਹ ਲੜ ਪਏ ਮਿੱਤਰੋ, ਪਹਿਲਾਂ ਆਹ ਸ਼ਾਖੇ ਦੀ ਟੋਕਰੀ ਹੁੰਦੀ ਸੀ ਤੇ ਆਹ ਹੁਣ ਬਾਬੇ ਵਾਲੇ ਨੇ ਰੋਕ ਲਈ। ਚਲੋ ਕੋਈ ਨਹੀਂ, ਆਪੇ ਸੈੱਟ ਹੋ ਜਾਣਗੇ ਇਹ ਤਾਂ ਲੜ ਲੁੜ ਕੇ। ਤੇ ਕਬੂਤਰੀ ਹੋ ਰਹੀ ਯਾਰ ਜਿਹਦੇ ਨਾਲ ਆਪਾਂ ਲਾਇਆ ਕਬੂਤਰ। ਚਲੋ ਦੇਖਦੇ ਹਾਂ ਠਹਿਰ ਕੇ, ਆਪੇ ਸੈਟਿੰਗ ਕਰ ਲੈਣਗੇ, ਫਿਰ ਦੇਖਦੇ ਹਾਂ ਆਪਾਂ, ਹਨਾ। ਲੋ ਜੀ ਕਹੀ ਤਾਂ ਚੱਕ ਲਈ, ਤੇ ਕੋਈ ਬੱਠਲ ਬੁੱਠਲ ਮਿਲ ਜੇ ਕੰਮ ਹੋ ਜੂ ਆਪਣਾ ਸੌਖਾ, ਹਨਾ। ਤੇ ਬਿੱਠਾ ਪੱਟੀਆਂ ਦੇ ਬੱਠਲ ਚ ਪਾ ਕੇ ਫਿਰ ਗੱਟੇ ਚ ਪਾ ਦਾਂਗੇ, ਨਹੀਂ ਤਾਂ ਯਾਰ ਔਖਾ ਹੋ ਜੂਗਾ, ਕਹੀ ਉੱਥੇ ਲੈ ਕੇ ਜਾਣੀ ਪਊਗੀ ਵਾਰੀ ਵਾਰੀ। ਬੱਠਲ ਭਾਲਣੀ ਹੈ, ਬੱਠਲ ਯਾਰ ਦੋ ਬੱਠਲ ਸੀਗੇ, ਐ ਨਹੀਂ ਪਤਾ ਹੁਣ ਕਿੱਥੇ ਧਰਤੇ ਯਾਰ ਘਰਦਿਆਂ ਨੇ ਬੱਠਲ। ਚਲੋ ਮੈਂ ਦੇਖਦਾ ਇੱਕ ਮਿੰਟ ਯਾਰ। ਹਾਂਜੀ ਮੇਰੇ ਵੀਰੋ, ਤੇ ਖੁੱਡੇ ਖਾਡੇ ਕਰਤੇ ਸੀ ਸਾਫ ਆਪਾਂ ਜਮਾ, ਠੀਕ ਹੈ। ਜਿੱਥੋਂ ਜਿੱਥੋਂ ਗਿੱਲਾ ਸੀ ਉੱਥੇ ਕਲੀ ਡਿੱਗ ਗਈ, ਉੱਥੇ ਸੁੱਕਿਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲੀ ਕਲੀ ਵੀ ਨਹੀਂ ਡੇਗਦੇ ਹੁੰਦੇ, ਠੀਕ ਹੈ। ਤੇ ਸੈੱਟ ਜਾ ਕਰਤਾ ਕੰਮ, ਮਤਲਬ ਯਾਰ ਜਿੱਥੇ ਗਿੱਲਾ ਸੀ ਉੱਥੇ ਉੱਥੇ ਸੈਟਿੰਗ ਕਰਤੀ, ਤੋੜੇ ਵੀ ਕੱਢ ਲਏ ਤੇ ਸਾਫ ਸੂਫ ਕਰਤੇ। ਪਾਣੀ ਭਰਨਾ ਰਹਿੰਦਾ ਬਾਬੇ ਇਹਨਾਂ 'ਚ, ਠੀਕ ਹੈ। ਤੇ ਦਾਣੇ ਵੀ ਨਹੀਂ ਧਰੇ, ਬਹੁਤ ਟਾਈਮ ਹੋ ਗਿਆ ਲਗਭਗ। ਤੇ ਬੱਚਿਆਂ ਨੂੰ ਕਰਦੇ ਆ ਅੰਦਰ, ਤੁਹਾਡੇ ਸਾਹਮਣੇ ਇੱਧਰ ਉੱਧਰ ਜਾਂਦੇ ਸੀ, ਠੀਕ ਹੈ। ਤੇ ਬਸ ਕਰਦੇ ਆ ਹੁਣ ਇਹਨਾਂ ਨੂੰ ਅੰਦਰ। ਮੌਸਮ ਵੀ ਜਮਾਂ ਹੀ ਤੁਹਾਡੇ ਸਾਹਮਣੇ ਬੱਦਲ ਚੜ੍ਹ ਕੇ ਆਈ ਜਾਂਦਾ ਮੇਰੇ ਵੀਰੋ, ਕੁਝ ਵੀ ਹੋ ਸਕਦਾ। ਤੇ ਮੈਂ ਤਾਂ ਕਹਿੰਦਾ ਮੀਂਹ ਨਾ ਪਵੇ, ਹੈਂ। ਆਪਣੇ ਜਿਹੜੇ ਕਿਸਾਨ ਭਾਈ ਨੇ ਯਾਰ ਵਿਚਾਰੇ ਯਾਰ, ਇੰਸਟਾ ਤੇ ਬਹੁਤ ਆ ਰਹੀਆਂ ਰੀਲਾਂ, ਕਈਆਂ ਦੀ ਮੱਝਾਂ ਯਾਰ ਵਿਚਾਰਿਆਂ ਦੀ ਰੁੜ ਗਈਆਂ, ਠੀਕ ਆ, ਪਾਣੀ 'ਚ ਕੋਈ ਅਤਾ ਪਤਾ ਨਹੀਂ ਕਿੱਥੇ ਗਈਆਂ ਹੈ। ਤਾਂ ਕਰਕੇ ਬਹੁਤ ਨੁਕਸਾਨ ਹੋਈ ਜਾਂਦਾ ਯਾਰ, ਗਰੀਬ ਬੰਦਾ ਯਾਰ ਕੀ ਕਰ ਸਕਦਾ ਹੈ। ਤੇ ਜਿਨ੍ਹਾਂ ਨੇ ਠੇਕੇ ਤੇ ਲੈ ਰੱਖੇ ਜਿਵੇਂ, ਉਹ ਤਾਂ ਜਮਾਂ ਹੀ ਚਲੋ ਕੋਈ ਨਹੀਂ ਯਾਰ, ਹੁਣ ਬਸ ਆਪਾਂ ਤਾਂ ਕੁਝ ਨਹੀਂ ਕਹਿ ਸਕਦੇ, ਆਪਣਾ ਆਪਣੇ ਹੱਥ 'ਚ ਹੈਗਾ ਕੁਛ। ਮੀਂਹ ਆਇਆ ਤੇ ਲਗਭਗ ਮੌਸਮ ਦਾ ਤੁਹਾਡੇ ਸਾਹਮਣੇ ਆ। ਚਲੋ ਆਪਾਂ ਬੱਚੇ ਅੰਦਰ ਕਰਦੇ ਆ, ਆਪਣਾ ਕੰਮ ਕਰਦੇ ਆ, ਨਿਬੇੜਦੇ ਆ ਪਹਿਲਾਂ, ਫਿਰ ਦੇਖਦੇ ਆ ਕੀ ਬਣਦਾ। ਲਓ ਜੀ ਤਿੰਨ ਕੁ ਬੱਚੇ ਅੰਦਰ ਵਗ ਗਏ, ਬਾਕੀ ਤਿੰਨ ਉੱਧਰ ਵਗ ਗਏ, ਤਿੰਨ ਨਹੀਂ ਸੌਰੀ ਤਿੰਨ ਹੀ ਵਗ ਗਏ ਹਾਂ। ਤੇ ਸ਼ੁਕਰ ਹੈ ਟੈਂਕੀ ਟੂੰਕੀ ਤੇ ਨਹੀਂ ਬੈਠੇ। ਤੇ ਇਹਨਾਂ ਨੂੰ ਯਾਰ ਤਾਰਦੇ ਆ, ਮੌਸਮ ਬਾਹਲੀ ਜੀ ਮੇਰੇ ਵੀਰੋ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਠੀਕ ਹੈ। ਇੱਕ ਬੱਚਾ ਬਹਿ ਗਿਆ, ਉਹ ਦਿਖਾ ਦਵਾਂ ਤੁਹਾਨੂੰ, ਉਹ ਬਹਿ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਤੇ ਬਾਬੇ ਇੱਕ ਚਿੱਟਾ ਬੱਚਾ ਜਮਾ ਸਫੇਦ, ਜਿਹੜੇ ਦੋ ਭਾਈ ਸੀ ਉਹਨਾਂ ਚੋਂ ਇੱਕ ਪਤਾ ਨਹੀਂ ਕਿੱਥੇ ਵਗ ਗਿਆ। ਇੱਕ ਤਾਂ ਕਰਤਾ ਸੀ ਅੰਦਰ ਤੇ ਇੱਕ ਮੈਂ ਭਾਲ ਹੀ ਜਾਂਦਾ ਯਾਰ, ਜਿਹਦਾ ਡਰ ਸੀ ਉਹੀ ਕੰਮ ਹੋ ਗਿਆ। ਬਾਕੀ ਆ ਪ੍ਰੋਗਰਾਮ ਜਾ ਉਰੇ ਮਾੜਾ ਜਿਹਾ, ਆਪਾਂ ਕੀ ਲੈਣਾ ਯਾਰ, ਬੱਚੇ ਲੱਭ ਜਾਣ ਆਪਣੇ। ਟੈਂਕੀ ਉੱਤੇ ਦੇਖਣਾ ਬੂਆ, ਖੜ ਜਾਓ। ਹੋ ਰਿਹਾ ਬਾਬੇ ਉਹ ਬੱਚਾ ਟੈਂਕੀ ਉੱਤੇ ਸੀ, ਆਹ ਵਾਲੀ ਟੈਂਕੀ ਉੱਤੇ। ਜਦੋਂ ਮੈਂ ਦੇਖਣ ਲੱਗਿਆ ਤੇ ਇੰਨੇ ਚ ਉੱਡ ਗਿਆ ਤੇ ਉੱਡ ਗਿਆ, ਉੱਡ ਗਿਆ। ਤੇ ਹੁਣ ਯਾਰ ਮੈਨੂੰ ਡਰ ਹੈ ਪਾਸੇ ਵੀ ਨਾ ਦੂਰ ਵੀ ਨਾ ਵਗ ਜੇ ਆਪਣੇ ਤੋਂ। ਲਗਭਗ ਜੇ ਲਵੇ ਜਾਵਾਂਗੇ ਉੱਡੂਗਾ ਬੱਚਾ ਸੌ ਪਰਸੈਂਟ, ਜਮਾ ਸੌ ਪਰਸੈਂਟ ਉੱਡੂਗਾ। ਤੇ ਵਗ ਗਿਆ, ਵਗ ਗਿਆ, ਵਗ ਗਿਆ, ਵਗ ਗਿਆ, ਘਰ ਕਣੀ, ਘਰ ਕਣੀ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਇਹ ਇਹ ਉਹ ਬਹਿ ਗਿਆ ਬਾਬਿਓ, ਉਹ ਬਹਿ ਗਿਆ ਬੱਚਾ, ਉਹ ਦੇਖੋ। ਤੇ ਹੁਣ ਨਾ ਛਤਰੀ ਫੜਕਾ ਕੇ ਜੀ ਮੇਰੇ ਵੀਰ, ਇੱਕ ਛਤਰੀ ਲਾਤੀ, ਸਿੱਧੀ ਕਰਦੀ ਆ ਇਹਨੂੰ। ਤੇ ਮੈਂ ਕਿਹਾ ਉੱਤੇ ਕਈ ਵਾਰੀ ਆ ਜਾਂਦਾ ਖਾਲੀ ਛਤਰੀ ਦੇ ਵੀ ਕਬੂਤਰ, ਤਾਂ ਕਰਕੇ ਲਾ ਦੀ ਇਹਨੂੰ ਛੇਤੀ ਛੇਤੀ। ਤੇ ਸਿੱਧੀ ਕਿਉਂ ਨਹੀਂ ਲੱਗੀ ਜਾਂਦੀ ਹੈ ਬਾਬੇ ਯਾਰ ਇਹ, ਹੈਂ? ਖੜ ਜੇ ਇੱਕ ਮਿੰਟ ਲਾ ਲਾਂ ਤੇ ਥੱਲੇ ਜਾ ਕੇ ਛੇਤੀ ਛੇਤੀ ਭੜਕਾਉਣਾ ਮੈਂ, ਬੱਚਾ ਹੋਰ ਪਾਸੇ ਨਾ ਵਗ ਜੇ। ਉਹ ਬੈਠਾ ਗਿਆ ਜੀ ਬਾਬਿਓ ਬੱਚਾ, ਠੀਕ ਆ, ਫੜਕਾ ਫੜਕਾ ਤਾਰ ਲਿਆ ਤੇ ਇਹਨੂੰ ਬੋਚ ਕਿੱਦੇ ਨੇ ਜੀ ਅੰਦਰ ਪਾ ਦਈਏ ਹੁਣ ਬਸ। ਤੇ ਫੇਰ ਉੱਡ ਗਿਆ। ਤੇ ਆ ਤਾਰਾਂ ਜੀ ਅੜਦੀਆਂ ਯਾਰ, ਇਹਨਾਂ ਨੂੰ ਤੋੜਦੇ ਆ ਪਹਿਲਾਂ ਤਾਂ ਯਾਰ, ਹਨਾ। ਹੋਰ ਯਾਰ ਦਿਮਾਗ ਯਾਰ, ਜੇ ਛਤਰੀ ਲੈ ਕੇ ਜਾਂਦੇ ਵਿੱਚ ਅੜਦੇ ਆ, ਹੁਣ ਕੀ ਕਰੀਏ। ਤੇ ਮੈਂ ਬੋਚ ਕੇ ਦੇਣੇ ਜੀ ਇਹਨਾਂ ਨੂੰ ਕਰਦਾ, ਛਤਰੀ ਖੋਲ ਕੇ ਲੈ ਕੇ ਜਾਊਂਗਾ, ਟੇਢੀ ਕਰਕੇ ਨਹੀਂ ਪਾਉਂਦੇ ਕਿਉਂਕਿ ਬੱਚਾ ਉੱਡ ਪੈਂਦਾ ਯਾਰ। ਦੋ ਵਾਰੀ ਪਾ ਕੇ ਦੇਖਿਆ, ਐਵੇਂ ਨਹੀਂ ਪੈਂਦਾ। ਸ਼ੁਕਰ ਹੈ ਬਾਬਿਓ ਹੋ ਗਏ ਸਾਰੇ ਬੱਚੇ ਅੰਦਰ ਛੇ ਦੇ ਛੇ, ਤੇ ਹੁਣ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਤੇ ਟੈਨਸ਼ਨ ਤਾਂ ਬਾਕੀ ਯਾਰ ਊਂ ਵੀ ਨਹੀਂ ਸੀ, ਤੇ ਕਿਉਂਕਿ ਇਕੱਲਾ ਸੀ ਯਾਰ ਮੈਂ, ਤਾਂ ਕਰਕੇ ਇਕੱਲਾ ਜਣਾ ਔਖਾ ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਹੈ। ਹੈਂ, ਬੱਚੇ ਵੀ ਥੋੜੇ ਸੀ, ਬੱਚੇ ਜ਼ਿਆਦੇ ਹੋਇਆ ਕਰਨਗੇ ਫਿਰ ਕਿਵੇਂ ਕਰਿਆ ਕਰਾਂਗੇ, ਹੈਂ, ਇਕੱਲੇ ਜਣੇ। ਤਾਂ ਚੋਬਰ ਵੀ ਜਾ ਰਿਹਾ, ਗੰਦ ਗੁੰਦ ਡੇਗਣਾ, ਗੱਟਾ ਪਿਆ ਸੀ ਜਿਹੜਾ ਭਰਿਆ ਹੋਇਆ ਭੇਜਤਾ। ਤੇ ਟਰੇਆਂ ਰੱਖਦੇ ਆ ਯਾਰ, ਬਹੁਤ ਟਾਈਮ ਹੋ ਗਿਆ। ਤੇ ਬਾਕੀ ਉਹ ਕਿੱਥੇ ਆ ਯਾਰ? ਉਹ ਜੀ ਦੋਨੇ ਖੁੱਡਿਆਂ 'ਚ ਟਰੇਆਂ ਰੱਖਤੀਆਂ ਤੇ ਚੋਬਰ ਹੁਣ ਆਇਆ ਮੇਰੇ ਹਿਸਾਬ ਨਾਲ। ਇੱਧਰ ਵੀ ਧਰਤੀ ਤੇ ਤੋੜੇ ਭਰਦੇ ਆ ਟੈਟਰਾ ਸਾਈਕਲਾਂ ਸਾਈਕਲੀਨ ਤੇ ਲੀਵਰ ਬਾਵਨ ਬਣਨੇ ਮੇਰੇ ਵੀਰੋ। ਹੁਣ ਆਇਆ ਬੱਚੇ ਦਾ ਬਾਗੇ ਸੀ ਬਈ ਚਿੱਟੇ
ਕਰਤੀ ਦੇਖ ਓਏ।
ਤੇ ਇਹਦਾ ਹੋ ਗਈ ਸਹੀ ਬੱਚੇ। ਪਹਿਲਾਂ ਤਾਂ ਬਹਿ ਗਿਆ ਇੰਨਾ ਕੀ ਟੈਂਕੀ ਦੇ ਨਾਲ ਵਾਲਿਆਂ ਦੀ, ਤੇ ਉੱਤੇ ਦੇਖਣ ਗਿਆ, ਉੱਥੋਂ ਉੱਡ ਗਿਆ। ਪਾਤਾ, ਹਾਂ ਪਾਤਾ ਇੱਕ, ਪਾਤਾ ਇੱਕ ਗੇੜਾ। ਤੇ ਮੈਨੂੰ ਤਾਂ ਐ ਸੀ ਵੀ ਗਏ, ਇੱਕੋ ਉੱਡਿਆ, ਇੱਕ ਤਾਂ ਅੰਦਰ ਕਰਤਾ ਸੀ ਮੈਂ, ਤੇ ਸ਼ੁਕਰ ਆ ਉਹ ਵੀ ਆ ਗਿਆ। ਚਲੋ ਇਹਨਾਂ ਦੇ ਰੰਗ ਲਾਉਣ ਵਾਲੇ ਵੀ ਹੋ ਗਏ, ਰੰਗ ਵੀ ਲਾ ਦਾਂਗੇ ਬਾਬਿਓ। ਹੈ
ਮਿੱਟੀ ਵਾਪਸ ਆ ਗਈ ਓਏ।
ਕਿਹੜੀ? ਉਹੀ ਕਿਵੇਂ ਜੀ ਮੇਰੇ ਵੀਰੋ? ਤੇ ਬੱਚੇ ਆਪੇ ਚੁਗੀ ਜਾਂਦੇ ਆ। ਅੱਜ ਮੇਰੇ ਹਿਸਾਬ ਨਾਲ ਫੀਡ ਹੀ ਨਹੀਂ ਕਰਦੇ ਆਪਾਂ, ਦੇਖੀ ਜਾਊਗੀ, ਠੀਕ ਹੈ। ਤਾਂ ਹੀ ਸਿੱਖਣਗੇ ਯਾਰ, ਭੁੱਖੇ ਹੋਣਗੇ, ਟਰੇ ਪਈ ਰਹਿਣ ਦੇਵਾਂਗੇ ਤੇ ਆਪੇ ਚੁਗੀ ਜਾਣਗੇ। ਤੇ ਬਾਕੀ ਆ ਬੱਚੇ ਨੇ ਪੀ ਲਿਆ ਪਾਣੀ ਟੈਟਰਾਸਾਈਕਲਿਨ ਵਾਲਾ, ਹੋ ਜੂਗਾ ਸੈੱਟ ਲਗਭਗ। ਤਾਂ ਦਾਣੇ ਵੀ ਖਾ ਲੈਣਾ, ਵਧੀਆ ਗੱਲ ਹੈ, ਦਾਣੇ ਖਾਂਦੇ ਨਹੀਂ ਯਾਰ ਇਹ। ਤੇ ਚੁਗਣਾ ਸ਼ੁਰੂ ਆਪ ਅਸੀਂ ਫੀਡ ਕਰ ਦਿੰਨੇ ਆ ਰੱਜਵੀਂ, ਠੀਕ ਹੈ, ਤੇ ਤਾਂ ਕਰਕੇ ਫਿਰ ਮੂੰਹ ਨਹੀਂ ਮਾਰਦੇ ਆ। ਅੱਜ ਇਹਨਾਂ ਨੂੰ ਫੀਡ ਨਹੀਂ ਕਰਦੇ ਆਪਾਂ, ਆਪੇ ਖਾਣਗੇ ਦਾਣੇ ਦੂਣੇ ਤੇ ਆਪੇ ਭੁੱਖੇ ਆ। ਦੇਖੋ ਉਹ ਮਾਰੀ ਜਾਂਦੇ ਮੂੰਹ, ਆਪੇ ਭੁੱਖੇ। ਹੁਣ ਹਟ ਗਿਆ ਬੱਚਾ, ਇਹ ਮਾਰੀ ਜਾਂਦਾ ਸੀ ਪਹਿਲਾਂ। ਚਲੋ ਕੋਈ ਨਾ, ਆਪੇ ਖਾ ਲੈਣਗੇ, ਟਰੇ 'ਚ ਵਾਧੂ ਦਾਣੇ ਪਿਆ। ਦੇਖੋ ਆ ਮਾਰੀ ਜਾਂਦਾ ਮੂੰਹ, ਆਪੇ ਖਾ ਲੈਣਗੇ, ਭੁੱਖ ਲੱਗੀ ਏ। ਬਾਹਲੀ ਉਹ ਨਹੀਂ ਕਰਦੇ ਆਪਾਂ। ਉਹ ਜੀ ਮੇਰੇ ਵੀਰੋ, ਮੀਂਹ ਵੀ ਚੱਲ ਪਿਆ, ਠੀਕ ਹੈ। ਤੇ ਮੈਂ ਕਿਹਾ ਮੱਝਾਂ ਮੁੱਝਾਂ ਕਰਦੇ ਖੜਾ ਸਾਈਡ ਤੇ। ਬਾਕੀ ਆ ਵੀ ਤੇ ਮੀਂਹ ਦਾ ਮੈਂ ਤਾਕੜਾ ਹੀ ਲੱਗਦਾ, ਮੈਂ ਤਾਕੜਾ ਹੀ ਆਊਗਾ ਮੀਂਹ ਹੈ
ਸਾਡੇ ਪਾਇਆ ਕਿੱਥੇ ਯਾਰ? ਨਾਲੀ ਹੋ ਰਹੀ ਹੈ ਪੂਰੀ ਫੁੱਲ ਆ, ਨਾਲੀ ਫੁੱਲ ਹੋ ਰਹੀ ਆ ਜਮਾ।
ਇਹਦਾ ਹੈ। ਦੱਸਿਆ ਮੈਂ ਇਹਨਾਂ ਨੂੰ, ਮਾਂ ਉਧਰਲੇ ਪੰਜਾਬ ਚ ਤਾਂ ਮੈਂ ਸਿੱਧੀ ਸੀ ਹੋ ਗਈ, ਉਰੇ ਬਚਤ ਹੈ, ਉਰੇ ਹੀ ਮੈਂ ਕਿਹਾ ਕਾਂਡ ਹੋਣ ਵਾਲਾ ਥੋੜਾ ਟਾਈਮ।
ਲੈ ਮਹੀਨਾ ਮਹੀਨਾ ਕੱਢ ਲਈ ਰੀਲ ਆਪਾਂ ਨੂੰ, ਰੀਲ ਕੱਢਣ ਤੋਂ ਮਤਲਬ ਹੈ ਮੌਸਮ ਉਹਦਾ ਠੰਡਾ।
ਆਪਾਂ ਹੀ ਕਰ ਸਕਦਾ ਹੁਣ ਜਿਵੇਂ ਰੱਬ ਨੂੰ ਰਾਜੀ ਹੈ। ਕਿਉਂ ਜੋਬਰਾ?
ਬਾਕੀ ਰਾਤੀ ਜੇ ਵਰਦਾਨ ਆ, ਪਾਣੀ ਨਹੀਂ ਆਉਂਦਾ ਆਪਣੇ।
ਹਾਂ ਪ੍ਰਧਾਨ ਹੈ, ਕਿਹੜੇ ਬਾਬੇ ਨੇ ਤੇ ਅਸੀਂ ਇਹੀ ਦੱਸ ਦੇ ਕਰਾਂ।
ਆ ਆਪਣੇ ਸੂਰਜ ਨਾਲ ਡੇਰੇ ਵਾਲੇ ਬਾਬੇ ਨੇ ਪਾਣੀ ਨਹੀਂ ਆਉਂਦਾ।
ਤੂੰ ਤੂੰ ਐਂ ਦੱਸ, ਤੂੰ ਕਿਸ ਤੋਂ ਪੁੱਛ ਕੇ ਆਇਆ ਹੁਣ, ਤੂੰ ਦੱਸ ਮੈਨੂੰ।
ਇਹ ਮੈਂ ਸੁਣਿਆ, ਮੈਂ ਤੇਰੇ ਤੋਂ ਹੀ ਸੁਣੀ ਲੱਗ ਜੇ।
ਮੇਰੇ ਤੋਂ ਦੱਸ, ਮੈਂ ਵੀ ਕਿਸ ਤੋਂ ਸੁਣੀ, ਮੈਨੂੰ ਨੀ ਪਤਾ ਕਿਸ ਤੋਂ ਸੁਣੀ ਹੈ, ਪਰ ਅੱਗੇ ਅੱਗੇ ਐਂ ਦੱਸੀ ਵੀ ਗੱਲ ਤਾਂ ਸੱਚ ਹੈ। ਇੱਕ ਵਾਰੀ ਆਏ ਸੀ, ਮੁੜ ਕੇ ਪਾਣੀ ਨਹੀਂ ਵੜਿਆ ਆਪਣੇ। ਪਿਛਲੇ ਜਦੋਂ ਪਿਛਲੇ ਸਾਲ ਫਲੱਡ ਆਇਆ ਸੀ, ਉਦੋਂ ਵੀ ਨਹੀਂ ਵੜਿਆ ਹਨਾ, ਦੋ ਹਜ਼ਾਰ ਤੇਈ ਚ ਫਲੱਡ ਫਲੱਡ ਹੋ ਜਾਂਦਾ।
ਦੋ ਹਜ਼ਾਰ ਤੇਈ ਲੋਈ ਫਲੱਡੋ ਫਲੱਡ ਹੋ ਗਿਆ ਕੰਮ।
ਤੂੰ ਇਹ ਖੋਲ ਲੈਣਾ, ਕੱਢੇਗਾ ਇੱਕ ਅੱਧਾ ਹੜਤਾ।
ਕੱਢ ਦੇ ਵਧੀਆ, ਠੰਡਾ ਮੌਸਮ ਹੋ ਗਿਆ।
ਲੈ ਯਾਰ, ਟਰੇ ਨਹੀਂ ਕੱਢ ਚੱਕਦੇ ਅੱਜ ਆਪਾਂ, ਲਾ ਦੇ ਉਹਦੇ ਦਾ ਤਾਲਾ ਲਾ,
ਤਾਲਾ ਹੀ ਲਾ ਦਾਂ।
ਟਰੇ ਚੱਕਣੀ ਨਹੀਂ ਵੈਸੇ ਅੱਜ ਤਾਂ, ਪਾਣੀ ਫੁੱਲ ਹੈ।
ਚੱਲ ਚਲ ਖੁੱਲਾ ਰਹਿਣ ਦੇ ਇੱਕ ਵਾਰ।
ਤੇ ਉਧਰ ਕੁੰਡੇ ਵੀ ਟਾਈਟ ਹੋ ਗਏ ਪਾਣੀ ਕਰਕੇ, ਮੀਂਹ ਆ ਗਿਆ ਤੇਜ਼।
ਗੋਲੀ ਪਊਗਾ ਗਿੱਲਾ।
ਗੋਲੀ ਹੋ ਹੋ ਗੋਲੀ ਇੱਧਰ ਬਣਦੀ, ਗੇਟ ਖੋਲ ਮੇਰੇ ਵੀਰੋ। ਤੇ ਟਰੇ 'ਚ ਥੋੜੇ ਜਿਹੇ ਦਾਣੇ ਪਾ ਦਈਏ। ਲੈ ਚੋਬਰ, ਮੈਂ ਹੀ ਜਾਣਾ, ਤੂੰ ਤਾਂ ਜਾਣਾ ਨਹੀਂ। ਗੋਲੀ ਬੈਠੇ ਤਾਂ ਕਰਕੇ ਮੀਂਹ ਆ ਗਿਆ ਸੀ, ਇਹਨੂੰ ਉਰੇ ਬੰਨਤਾ। ਤੇ ਕਣਕ ਚੱਕ ਲਈਏ ਮਾੜੀ ਜਿਹੀ, ਇਹ ਇਹ ਵੀ ਗਈ ਬਾਲਟੀ ਹਨਾ ਲਗਭਗ ਤਾਂ। ਚਲੋ ਕੋਈ ਨਾ, ਚੱਲਦੇ ਆ ਥੱਲੇ। ਬਸ ਖੜ ਜਾ ਤੂੰ ਦੋ ਕੁ ਮਿੰਟ। ਤੇ ਅੱਜ ਬੱਚਿਆਂ ਨੂੰ ਫੀਡ ਕਰੀ ਨਹੀਂ ਬਾਬਿਓ, ਤੁਹਾਡੇ ਸਾਹਮਣੇ ਹੀ ਹੈ। ਪਾਣੀ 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 ਦਿੱਤਾ ਜਿਹਨੇ ਨਹੀਂ ਪਿਆ ਸੀ, ਅੱਧਿਆਂ ਨੇ ਪੀ ਰੱਖਿਆ ਸੀ ਤੇ ਅੱਧਿਆਂ ਨੇ ਨਹੀਂ ਪੀਤਾ ਸੀ ਵੈਸੇ, ਤੇ ਉਹ ਉਹਨਾਂ ਨੂੰ ਆਪਾਂ ਦੇਤਾ। ਤੇ ਦਾਣੇ ਥੋੜੇ ਜਿਹੇ ਨਾ ਆਪਾਂ ਪਾ ਚਲੀਏ, ਆਪੇ ਖਾ ਲੈਣਗੇ, ਠੀਕ ਹੈ। ਆ ਪਾ ਤੇ ਮਿੱਤਰੋ ਦਾਣੇ, ਸਰੋਂ ਪਈ ਸੀ, ਮੈਂ ਕਿਹਾ ਦਾਣੇ ਹੀ ਪਾ ਦਈਏ ਕਈ ਵਾਰੀ। ਆਏ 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 ਆਇਓ ਆਇਓ। ਲੋ ਜੀ, ਓਕੇ ਆ। ਕੋਲੀ ਧਰਦੀ ਉਰੇ, ਠੀਕ ਹੈ, ਓਕੇ ਆ। ਤੇ ਪਾਣੀ ਫੁੱਲ ਹੈ ਇੱਧਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਚੈੱਕ ਵੀ ਕਰ ਲਿਆ ਆਪਾਂ ਬੱਚੇ ਅੰਦਰ ਪਾਣੀ। ਜਿਹੜੀਆਂ ਇੱਟਾਂ ਸਵੇਰੇ ਸੈੱਟ ਕਰ ਦਾਂਗੇ, ਪਈ ਰਹਿਣ ਦੋ ਇੱਕ ਵਾਰੀ ਇਹਨਾਂ ਨੂੰ। ਤੇ ਸਾਰੇ ਜਾਨਵਰ ਓਕੇ ਨੇ ਇੱਧਰੋਂ ਤਾਂ। ਇੱਧਰ ਲਾ ਦਈਏ ਤਾਲਾ ਤੇ ਇੱਧਰ ਟਰੇ ਚੱਕ ਲਈ ਆਪਾਂ, ਦਾਣੇ ਡੋਲ ਤੇ ਥੱਲੇ ਆ। ਬਾਕੀ ਆਸ ਉਹਦਾ ਯਾਰ ਬੂਰਾ ਜਿਹਾ ਹੈਗਾ ਉਹ ਮੱਕੀ ਦਾ। ਚਲੋ ਕੋਈ ਨਾ, ਸਵੇਰ ਤੱਕ ਆਪੇ ਖਾ ਲੈਣਗੇ, ਕਲੀਨ ਹੋਊਗਾ ਸਵੇਰ ਤੱਕ। ਬੱਚੇ ਵੀ ਫੁੱਲ ਫੀਡ ਕਰ ਰੱਖਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਾਣੀ ਵੀ ਇੱਧਰ ਫੁੱਲ ਹੈ, ਟੈਟਰਾਸਾਈਕਲਿਨ ਪਾਤਾ ਸੀ ਅੱਜ ਤੁਹਾਡੇ ਸਾਹਮਣੇ। ਲਾ ਦੇ ਤਾਲੇ ਚੋਬਰਾ, ਚਾਬੀ ਮੈਂ ਚੱਕ ਕੇ ਲਿਆਨਾ। ਤੇ ਮੌਸਮ ਬਾਬਿਓ ਮੀਂਹ ਰੁਕੇ ਨੂੰ ਲਾ ਲਓ ਅੱਧਾ ਘੰਟਾ ਹੋ ਗਿਆ, ਉਹ ਅੱਧਾ ਘੰਟਾ ਪੌਣਾ ਘੰਟਾ ਲਾ ਲਓ, ਘੰਟਾ ਲਾ ਲਓ।
ਘੰਟਾ ਹੀ ਹੋ ਗਿਆ ਪੂਰਾ।
ਤੇ ਆਪਾਂ ਤਾਂ ਗੀਤ ਲਾ ਕੇ ਬੈਠੇ ਸੀ ਤੇ ਮੈਂ ਕਿਹਾ ਚਲੋ ਚੱਲਦੇ ਆਂ, ਨਹਾਵਾਂਗੇ ਧੋਵਾਂਗੇ। ਵੈਸੇ ਅੱਜ ਨਹਾਉਣ ਦਾ ਤਾਂ ਕੀ ਚੱਕਰ ਹੈ, ਠੰਡ ਹੀ ਵਾਲੀ ਹੋ ਰਹੀ ਆ, ਮੂੰਹ ਹੱਥ ਧੋ ਲਾਂਗੇ। ਸਵੇਰੇ ਨਹਾਏ ਸੀ ਤਾਂ ਸਕੂਲ ਗਏ ਸੀ। ਤੇ ਗੋਲੀ ਨੂੰ ਲੈ ਕੇ ਚੱਲਦੇ ਆ, ਭੁੱਖ ਲੱਗ ਰਹੀ ਹੈ ਇਹਨੂੰ ਵੀ, ਭੁੱਖ ਤਾਂ ਆਪਾਂ ਨੂੰ ਵੀ ਲੱਗ ਰਹੀ ਹੈ, ਚੋਬਰ ਨੂੰ ਵੀ ਲੱਗ ਰਹੀ ਹੋਊ ਮੈਨੂੰ ਪਤਾ, ਤਾਂ ਕਰਕੇ। ਤੇ ਆ ਦੇਖਿਓ ਨਹਾਈ ਜਾਂਦਾ ਬੋਲ ਇੰਨੀ ਠੰਡ 'ਚ ਕੀ ਕਰਕੇ ਹਟੇਗਾ ਭੂਰੂ। ਤੇ ਬਾਕੀ ਅੱਜ ਜਿਵੇਂ ਤੁਸੀਂ ਦੇਖਿਆ ਯਾਰ, ਬੱਚੇ ਯਾਰ ਕਿੱਥੇ ਕਿੱਥੇ ਵਗ ਗਏ ਸੀ, ਤੁਹਾਨੂੰ ਦਿਖਾਇਆ ਹੀ ਆ ਮੈਂ ਇਕੱਲਾ ਸੀ, ਤਾਂ ਕਰਕੇ ਅੱਛੀ ਤਰ੍ਹਾਂ ਵੀਡੀਓ ਨਹੀਂ ਬਣੀ ਯਾਰ। ਚਲੋ ਉਹ ਤਾਂ ਸ਼ੁਕਰ ਆ ਬੱਚੇ ਵਾਪਸ ਆ ਗਏ ਬਸ ਆਪਣੇ। ਤੇ ਓਕੇ ਆ ਬਸ ਬਾਬਿਓ, ਸੱਚੀ ਇੱਕ ਹੋਰ ਗੱਲ, ਤੇ ਹੁਣ ਆਪਾਂ ਕਿਸੇ ਨੂੰ ਬੱਚਾ ਨਹੀਂ ਦਿੰਦੇ ਯਾਰ, ਕਿਸੇ ਨੂੰ ਨਹੀਂ ਦਿੰਦੇ। ਉਹ ਜਿਹਨੂੰ ਦੇ ਦਿੰਦੇ ਉਹ ਅੱਗੇ ਫੜਾ ਦਿੰਦਾ, ਉਹ ਗੱਲ 'ਚ ਕੀ ਫਾਇਦਾ ਹੈ। ਤਾਂ ਕਰਕੇ ਅੱਜ ਤੋਂ ਬਾਅਦ ਬੱਚੇ ਨਹੀਂ ਦਿੰਦੇ ਬਸ ਕਿਸੇ ਨੂੰ। ਤੇ ਜਮਾਂ ਲਿਹਾਜੀ ਨੂੰ ਦਿਆ ਕਰਾਂਗੇ, ਜਮਾਂ ਜਿਹੜਾ ਆਪ ਰੱਖਿਆ ਕਰੂਗਾ, ਠੀਕ ਹੈ। ਕਈ ਲੈ ਜਾਂਦੇ ਯਾਰ ਅੱਗੇ ਦੇ ਦਿੰਦਾ, ਉਹ ਗੱਲਾਂ 'ਚ ਕੀ ਫਾਇਦਾ ਫਿਰ, ਤਾਂ ਕਰਕੇ। ਤੇ ਬਸ ਓਕੇ ਆ, ਹੁਣ ਤਾਲੇ ਲਾਤੇ ਇੱਧਰ, ਬਾਕੀ ਚੋਬਰ ਲਾਈ ਜਾਂਦਾ ਤਾਲੇ, ਲਾ ਦੇ ਚੋਬਰਾ ਜੀ। ਮੇਰੇ ਵੀਰੋ ਦੁਬਾਰਾ ਉੱਤੇ ਜਾਈ ਜਾਂਦੇ ਆ, ਉੱਤੇ ਬਾਬੇ ਤਾਂ ਜਾਈ ਜਾਂਦੇ ਆ। ਤੇ ਖੁੱਡਿਆਂ ਦੀ ਲਾਈਟਾਂ ਨਹੀਂ ਛੱਡੀਆਂ ਆਪਾਂ, ਕਿਉਂਕਿ ਉਹ ਤਾਂ ਖਵਾਈ ਨਹੀਂ ਆਪਾਂ ਸਰੋਂ, ਠੀਕ ਹੈ, ਬੱਚਿਆਂ ਨੂੰ। ਤਾਂ ਕਰਕੇ ਮੈਂ ਕਿਹਾ ਟਰੇ ਤਾਂ ਅੰਦਰ ਰੱਖਤੀ ਸੀ, ਲਾਈਟ ਛੱਡਣੀ ਭੁੱਲ ਗਏ ਸੀ, ਲਾਈਟ ਛੱਡਤੀ ਆਪਾਂ। ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਮੂੰਹ ਮਾਰਦੇ ਰਹਿਣਗੇ ਸਾਰੀ ਰਾਤ। ਬਾਕੀ ਆਹ ਦੇਖੋ, ਚੈੱਕ ਕਰੋ, ਪਾਣੀ ਤਾਂ ਨਹੀਂ ਗਿਆ ਅੰਦਰ, ਬਚਤ ਹੈ, ਠੀਕ ਹੈ। ਇੱਧਰ ਵੀ ਇੱਧਰ ਵੀ ਬਚਤ ਹੈ। ਮੀਂਹ ਆਈ ਜਾਂਦਾ ਤੁਹਾਡੇ ਸਾਹਮਣੇ, ਦੇਖੋ ਬਾਬੇ, ਉਹ ਰੱਬ ਨਹੀਂ ਟਲਦਾ, ਰੱਬ ਨਹੀਂ ਟਲਦਾ। ਬਸ ਐਸੇ ਵਾਸਤੇ ਮੈਂ ਕਿਹਾ ਕਲਿੱਪ ਕਰ ਲਈ ਸ਼ੂਟ, ਤੇ ਮਿਲਦੇ ਆ ਫਿਰ ਸਵੇਰੇ ਆਪਾਂ। ਬਾਕੀ ਮੀਂਹ ਦੇਖਦੇ ਆ ਕਿੰਨੀ ਦੇਰ ਆਉਂਦਾ ਕਿੰਨੀ ਨਹੀਂ।